ਸਕੁਏਅਰ।
ਅੰਕਲ ਜੀ, ਨਾ ਕਰਿਓ ਅੰਕਲ ਜੀ, ਮੇਰੇ ਦੋਸਤ ਦਾ ਬੁਲਟ ਹੈਗਾ ਅੰਕਲ ਜੀ, ਮੇਰਾ ਤੇ ਬੁਲਟ।
ਕ੍ਰਿਸ਼ਨਾ ਸਕੁਏਅਰ। ਉਹ ਕਿੱਥੇ ਪੈਂਦਾ ਕ੍ਰਿਸ਼ਨਾ ਸਕੁਏਅਰ?
ਬਟਾਲਾ ਰੋਡ ਦੇ ਕੋਲ।
ਅਪਲੋਡ ਲਿਆ ਲੰਮਾ ਜਿਹੜਾ ਮੋਟਰਸਾਈਕਲ ਉਹਨੂੰ ਬੁਲਾ ਲਾ ਨਾਲ।
ਕੀ ਹੋਇਆ ਜੀ?
ਅਮਰਾਈ ਪਟਾਕੇ ਮਾਰਨ ਡਿਆ ਸੀ। ਕਹਿ ਦੇਣਾ ਕਿ ਮੰਡੀ
ਸਰ, ਕੀ ਨਾਂ ਤੇਰਾ?
ਅੰਕਲ ਜੀ, ਨਾ ਕਰੋ, ਮੇਰਾ ਪੇਪਰ ਹੈਗਾ, ਮੈਂ ਜਾਣਾ ਹੈਗਾ।
ਨਾਮ ਕੀ ਤੇਰਾ? ਕੀ ਗੱਲ ਹੋਈ ਆ?
ਮਾਫੀ, ਇੱਕ ਮਿੰਟ।
ਓਏ, ਹੋਇਆ ਕੀ ਆ?
ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਪੈਰ, ਅੰਕਲ ਜੀ, ਮੇਰੇ ਦੋਸਤ ਦਾ, ਤੁਹਾਡੇ ਪੈਰ ਹੀ ਪੈਣਾ ਅੰਕਲ ਜੀ, ਨਾ ਕਰੋ ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰੋ ਅੰਕਲ ਜੀ, ਦੇਖ ਲਓ ਅੰਕਲ ਜੀ। ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਪੈ ਜਾਣਾ ਅੰਕਲ ਜੀ, ਪਲੀਜ਼ ਅੰਕਲ ਜੀ, ਮੇਰੇ ਦੋਸਤ ਹੈ ਅੰਕਲ ਜੀ।
ਓ ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਦੋਸਤ ਹੈ ਅੰਕਲ ਜੀ, ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵਰਗਾ ਹੈਗਾ ਅੰਕਲ ਜੀ, ਮੇਰਾ 12ਵੀਂ ਦਾ ਪੇਪਰ ਹੈਗਾ ਅੰਕਲ ਜੀ, ਮੇਰੇ ਦੋਸਤ ਹੈਗਾ।
ਸੱਦ ਲਓ ਦੋਸਤ ਨੂੰ, ਸੱਦ ਲਓ।
ਅੰਕਲ ਜੀ, ਉਹ ਪੇਪਰ ਦੇਣ ਗਿਆ ਮੈਂ ਉਹਦਾ, ਉਹ ਮੇਰੀ ਐਕਟਿਵਾ ਲੈ ਕੇ ਗਿਆ। ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਅੰਕਲ ਜੀ, ਮੈਨੂੰ ਫੋਨ ਕਰ ਲੈਣ ਨੂੰ, ਨਾ ਕਰੋ।
ਪਟਾਕਾ ਮਰਾਇਆ ਵਾ ਕੋਈ?
ਨਹੀਂ ਅੰਕਲ ਜੀ, ਮੈਂ ਰੱਬ ਦੀ ਸਹੁੰ ਲੱਗੇ, ਮੈਂ ਇੱਕ ਪਟਾਕਾ ਨਹੀਂ ਅੰਕਲ ਜੀ ਮਾਰ ਕੇ ਆਇਆ।
ਤੇ ਉਹ ਕਿੱਦਾਂ ਫੋਨ ਆ ਗਿਆ ਉਹਨਾਂ ਨੂੰ?
ਮੈਂ ਅੰਕਲ ਜੀ ਇੱਕ ਪਟਾਕਾ ਨਹੀਂ ਮਾਰਿਆ, ਸਹੁੰ ਲੱਗੇ।
ਮੋਟਰਸਾਈਕਲ ਕਿਹਦਾ ਵਾ?
ਅੰਕਲ ਜੀ, ਉਹ ਮੇਰੇ ਦੋਸਤ ਹੈਗਾ।
ਤੇ ਤੂੰ ਕਿੱਥੇ ਲੈ ਕੇ ਘੁੰਮਣ ਡਿਆ?
ਮੈਂ ਅੰਕਲ ਜੀ ਪੇਪਰ ਦੇਣ ਚੱਲਾ, ਉਹ ਮੇਰੀ ਐਕਟਿਵਾ ਲੈ ਗਿਆ, ਉਹ ਮੋਟਰਸਾਈਕਲ ਬੰਦ ਹੋ ਗਿਆ।
ਕਮਿਸ਼ਨਰ ਸਾਹਿਬ ਦੇ ਲਾਗੇ, ਕੋਠੀ ਲਾਗੇ ਉਹਨਾਂ ਦੇ ਕਿੰਨੇ
ਮੈਂ ਸਰ ਉਧਰੋਂ ਆਇਆ ਨਹੀਂ, ਮੈਂ ਇੱਧਰ ਪੈਟਰੋਲ ਪੰਪ ਵਾਲੀ ਸਾਈਡ ਤੋਂ ਆਇਆ ਏ।
ਇਹਨਾਂ ਨੂੰ ਕਿੱਦਾਂ ਫਿਰ ਫੋਨ ਆ ਗਿਆ?
ਅੰਕਲ ਜੀ, ਮੈਂ ਨਹੀਂ ਹੈਗਾ ਸੀ।
ਆਪਣਾ ਫੋਨ ਹੀ ਕਰੀ 207।
207 ਹੀ ਫੋਨ।
ਫੋਨ ਕਰਦੇ ਆ।
ਪੁਲਿਸ ਸਾਰੀ ਇੱਥੇ ਪਹੁੰਚੀ ਆ।
ਨਹੀਂ ਅੰਕਲ ਜੀ, ਮੈਂ ਸੱਚੀ ਨਹੀਂ ਕੀਤਾ, ਮੈਂ ਤੇ ਪੇਪਰ ਦੇਣ ਚੱਲਾ, ਮੇਰਾ ਪੇਪਰ ਹੈਗਾ, ਮੈਂ ਪੜ੍ਹਨ ਚੱਲਾ।
ਵੀਰ ਜੀ, ਇੱਧਰ ਹੋ ਜਾਓ। ਇੱਕ ਮਿੰਟ, ਪਹੁੰਚ ਤਾਂ ਵੇਖੋ।
ਅੰਕਲ ਜੀ, ਨਾ ਕਰਿਓ ਅੰਕਲ ਜੀ।
ਹਾਂਜੀ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕਿਹੜਾ ਕੱਢੋ। ਨਹੀਂ, ਕੋਈ ਗੱਲ ਨਹੀਂ। ਹਾਂਜੀ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ।
ਪਵਨ ਕੁਮਾਰ ਜੀ।
ਇਹ ਕਿੱਥੇ ਡਿਊਟੀ ਤੁਹਾਡੀ?
ਇਹ ਨਾਵਲਟੀ ਚੌਂਕ ਸਰ।
ਕੀ ਹੋਇਆ ਜੀ ਜਿਹੜੇ ਬੁਲਟ ਘੇਰਿਆ ਜੀ?
ਇਹ ਬੁਲਟ ਪਟਾਕੇ ਮਾਰਦੇ ਆ ਰਹੇ, ਪਿੱਛੋਂ ਮੈਸੇਜ ਆਇਆ ਫੋਰਸ ਚੌਂਕ ਚੋਂ ਤੇ ਕਿੰਨਨ ਦਾ ਇਹ ਪਟਾਕੇ ਮਾਰਦਾ ਆ ਰਿਹਾ ਤੇ ਇਹਨੂੰ ਕਿੰਨਨ ਦਾ 207 ਦੇ ਵਿੱਚ ਬੰਦ ਕਰ ਦੇਣ ਲੱਗੇ।
ਲੱਗਦਾ ਨਹੀਂ ਇਹ ਕਾਫੀ ਗਲਤ ਕੰਮ ਹੈ, ਜਿਹੜੇ ਲੋਕਾਂ ਦੇ ਹਾਰਟ ਪ੍ਰੈਸ਼ਰ ਮਰੀਜ਼ ਨੇ, ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ?
ਹਾਂਜੀ, ਇੱਕ ਮਿੰਟ ਸਾਈਡ ਤੇ।
02 78।
ਸੀ।
9478, CD 9478। Bullet. Regular stop. ਚਲੋ, ਇਹਦਾ ਸਲੈਂਸਰ ਨਾਟ ਫੰਕਸ਼ਨਲ ਤਾਂ ਲਾ ਦੀ।
ਇਹ 81 ਨੰਬਰ ਹੈ ਜੀ।
81।
ਹਾਂਜੀ, ਹਾਂਜੀ।
ਸਲੈਂਸਰ ਨਾਟ ਫੰਕਸ਼ਨਲ। ਇੱਥੇ ਵੀ ਕਰਦੇ 81।
ਐਡਰੈਸ ਇਹਦਾ ਆਧਾਰ ਕਾਰਡ ਤੇ ਹੈਗਾ ਤੇ ਐਡਰੈਸ ਸਹੀ ਲੈ ਲੈ ਜਾ ਕੇ। ਉਹ ਬੇਟਾ, ਆ ਇੱਧਰ, ਕੀ ਨਾਂ ਤੇਰਾ?
ਮੇਰੇ ਯਾਰ ਦਾ ਹੈਗਾ ਬੁਲਟ ਮੇਰੇ।
ਉਧਰ ਨਾਮ ਲਿਖਾ ਦਿਓ ਆਪਣਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹੈਗਾ ਕਪਿਸ਼।
ਕਪਿਸ਼, ਫਾਦਰ ਨੇਮ?
ਮੇਰਾ ਪਾਪਾ ਦਾ ਨਾਂ ਸੁਨੀਲ ਮਹਾਜਨ। ਮੈਂ ਉਹਨਾਂ ਨੂੰ ਫੋਨ ਕਰਦਾ ਇੱਕ ਵਾਰੀ।
ਨਹੀਂ, ਤੁਸੀਂ ਆਪਣਾ ਐਡਰੈਸ ਲਿਖਾ ਦਿਓ, ਕੋਈ ਗੱਲ ਨਹੀਂ, ਫੋਨ ਕਰ। ਐਡਰੈਸ ਸਹੀ ਲੈ ਲਓ ਜਾਂ ਆਧਾਰ ਕਾਰਡ ਵੇਖ ਲਓ।
ਤਪਿਸ਼ ਮਹਾਜਨ, ਮਹਾਜਨ ਸਕੁਏਅਰ।
ਅੰਕਲ ਜੀ, ਨਾ ਕਰਿਓ ਅੰਕਲ ਜੀ, ਮੇਰੇ ਦੋਸਤ ਦਾ ਬੁਲਟ ਹੈਗਾ ਅੰਕਲ ਜੀ, ਮੇਰਾ ਤੇ ਬੁਲਟ।
ਉਹ ਕਿੱਥੇ ਪੈਂਦਾ ਕ੍ਰਿਸ਼ਨਾ ਸਕੁਏਅਰ?
ਬਟਾਲਾ ਰੋਡ ਦੇ ਕੋਲ।
207 ਮੋਟਰ ਵਹੀਕਲ ਐਕਟ ਚ ਬੰਦ ਕੀਤਾ ਜਾਂਦਾ ਹੈ।
ਅੰਕਲ ਜੀ, ਨਾ ਐ ਨਾ ਕਰੋ।
ਸਰ, ਕਿਹੜੀ ਧਾਰਾ ਲਾਈ ਹੈ ਜੀ?
207 ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ।
ਅੰਕਲ ਜੀ, ਨਾ ਕਰੋ ਅੰਕਲ ਜੀ, ਐ ਵਾਲਾ ਮੈਂ ਕਿੱਥੋਂ ਉਹਨੂੰ ਪੈਸੇ ਦੇਵਾਂਗਾ ਅੰਕਲ ਜੀ? ਮੇਰੇ ਕੋਲ ਅੰਕਲ ਜੀ, ਮੈਂ ਉਹਨੂੰ ਕਿੱਥੋਂ ਪੈਸੇ ਦੇਵਾਂਗਾ?
ਪੈਸੇ ਥੋੜੇ ਦੇਣੇ
ਕੰਪਨੀ ਪਾਸ ਪੀਐਸਐਲ।
ਅੰਕਲ ਜੀ, ਨਾ ਕਰੋ ਅੰਕਲ ਜੀ, ਅੰਕਲ ਜੀ, ਨਾ ਅੰਕਲ ਜੀ, ਕੋਈ ਛੋਟਾ ਵਾਲਾ ਕਰ ਦੋ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਹਾਂਜੀ ਸਰ, ਆਪਣਾ ਨਾਮ ਦੱਸ।
ਏਐਸਆਈ ਪਵਨ ਕੁਮਾਰ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਅੱਜ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ 207 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜਿੰਨੇ ਵੀ ਹੁਣ ਬੁਲਟ ਰਹਿ ਗਏ, ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ 207 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ 207 ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।